ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ ਜੋ ਨਿਹੰਗ ਸਿੰਘਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ, ਕੁੱਟਮਾਰ ਕਰਦਿਆਂ ਦੀ, ਦਮਾਲੇ ਵਧਾਏ ਗਏ ਮਾਜਰੀ ਸੁਹਾਣਾ ਸਾਹਿਬ ਦੇ ਲਾਗੇ, ਉਸ ਸਬੰਧ ਦੇ ਵਿੱਚ ਗੱਲਬਾਤ ਕਰਨੀ ਆ। ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਚਮਕੌਰ ਸਾਹਿਬ ਵਾਲੇ, ਜੋ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਮੋਰਚੇ ਤੇ ਡਟੇ ਹੋਏ ਆ, ਉਹ ਸਿੰਘ ਸਾਹਿਬ ਜੀ ਇਹ ਨਿਹੰਗ ਸਿੰਘਾਂ ਦੇ ਪੂਰਾ ਰਾਬਤੇ ਦੇ ਵਿੱਚ ਆ। ਨਿਹੰਗ ਸਿੰਘ ਉਹ ਦਾਖਲ ਹਨ। ਬਾਬਾ ਜੀ ਹਸਪੀਟਲ ਜਾ ਕੇ ਜੋ ਵੀ ਉਹਨਾਂ ਦਾ ਇਲਾਜ ਵਗੈਰਾ ਸਾਰਾ ਕੁਝ ਦੇਖ ਕੇ ਦੇਖ ਰੇਖ ਕਰ ਰਹੇ ਹਨ। ਪ੍ਰਸ਼ਾਸਨ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹਨ ਬਾਬਾ ਜੀ। ਤੇ ਪ੍ਰਸ਼ਾਸਨ ਜੇ ਅਗਰ ਦੋ ਦਿਨ ਦੇ ਵਿੱਚ ਕਾਰਵਾਈ ਨਹੀਂ ਕਰਦਾ ਤੇ ਸਿੰਘ ਸਾਹਿਬ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ, ਬਾਬਾ ਰਾਜਾ ਰਾਜ ਸਿੰਘ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਜਾਊਗੀ ਤੇ ਉੱਥੇ ਸਾਰੀ ਸੰਗਤ ਨੇ ਵੱਧ ਚੜ ਕੇ ਪਹੁੰਚਣਾ। ਇਹ ਵੀਡੀਓ ਬਣਾਉਣ ਦਾ ਮਕਸਦ ਇੰਨਾ ਹੀ ਆ ਸਿਰਫ ਕਿ ਆਪਾਂ ਕਿਸੇ ਅਫਵਾਹ 'ਚ ਨਹੀਂ ਆਉਣਾ ਤੇ ਆਪਾਂ ਕਿਸੇ ਕੋਈ ਇੱਧਰਲੀ ਉੱਧਰਲੇ ਕੋਈ ਗੱਲ ਕਰਦਾ ਇਦਾਂ ਹੋ ਗਈ, ਇਦਾਂ ਹੋ ਗਈ, ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਬਾਬਾ ਜੀ ਲਗਾਤਾਰ ਉਹ ਸਿੰਘਾਂ ਦੇ ਸੰਪਰਕ ਦੇ ਵਿੱਚ ਹਨ। ਉਹਨਾਂ ਨੇ ਆਪਦੇ ਸਿੰਘ ਉਹਨਾਂ ਦੇ ਕੋਲ ਛੱਡੇ ਹੋਏ ਹਨ ਹਸਪੀਟਲ, ਜੋ ਇਲਾਜ ਕਰਵਾ ਰਹੇ ਹਨ। ਸਿੰਘ ਸਾਹਿਬ ਬਾਬਾ ਮਾਨ ਸਿੰਘ ਜੀ ਘੋੜਿਆਂ ਦੇ ਜਥੇਦਾਰ, ਉਹਨਾਂ ਦੀ ਪੂਰੀ ਦੇਖ ਰੇਖ ਵਿੱਚ ਇਹ ਪਹਿਰਾ ਚੱਲ ਰਿਹਾ। ਤੋਂ ਸਾਰਿਆਂ ਨੂੰ ਬੇਨਤੀ ਇਹ ਆ ਕਿ ਪ੍ਰਸ਼ਾਸਨ ਨੇ ਜਿੰਨਾ ਵੀ ਸਮਾਂ ਮੰਗਿਆ, ਬਾਬਾ ਜੀ ਦੇ ਨਾਲ ਤੁਸੀਂ ਰਾਬਤਾ ਕਰੋ ਤੇ ਬਾਬਾ ਜੀ ਜਿੱਦਾਂ ਕਹਿਣਗੇ ਅਗਲਾ ਹੁਕਮ ਆ ਉਹ ਬਾਬਾ ਜੀ ਦੇ ਕਹਿਣ ਤੇ ਚੱਲਣਾ, ਕਿਸੇ ਨੇ ਆਪੋ ਧਾਪੀ ਨਹੀਂ ਕਰਨੀ। ਇਹ ਸਾਰੀ ਜ਼ਰੂਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।